ਸ਼ਰਨ ਪਰੇ ਕੀ ਰਾਖ ਦਿਆਲਾ, ਨਾਨਕ ਤੁਮਰੇ ਬਾਲ ਗੋਪਾਲਾ। ਜੁਗੋ ਜੁਗ ਅਟਲ ਚਬਰ ਤਖਤ ਦੇ ਮਾਲਕ ਸਾਹਿਬੇ ਕਮਾਲ ਹਾਜ਼ਰ ਹਜ਼ੂਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਉਦਾਸੀਨ ਆਸ਼ਰਮ ਡੇਰਾ ਬਾਬਾ ਚਰਨਦਾਸ ਜੀ ਮਹਾਰਾਜ, ਉਹਨਾਂ ਦੇ ਤਪੋ ਸਥਾਨਾਂ ਦੇ ਉੱਪਰ ਸਮੂਹ ਉਦਾਸੀਨ ਭੇਖ ਮਹਾਮੰਡਲ ਪੰਜਾਬ ਦੇ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਸ਼੍ਰੀ ਮਾਨ ਮਹੰਤ ਅੰਮ੍ਰਿਤ ਮੁਨੀ ਜੀ, ਸ਼੍ਰੀਮਾਨ ਮਹੰਤ ਮਹਾਤਮਾ ਮੁਨੀ ਜੀ, ਜੋ ਅੱਜ ਖੈੜਾ ਬੇੜ ਦੀ ਧਰਤੀ ਦੇ ਉੱਪਰ ਗੁਰੂ ਦੇ ਪਾਵਨ ਚਰਨਾਂ ਦੇ ਵਿੱਚ ਜਗਤ ਗੁਰੂ ਉਦਾਸੀਨਾਚਾਰੀਆ ਸ਼ਿਵ ਸਰੂਪ ਬਾਲ ਜਤੀ ਬ੍ਰਹਮਚਾਰੀ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਪੰਜ ਸੌ ਤੀਹਵਾਂ ਪ੍ਰਕਾਸ਼ ਦਿਹਾੜਾ, ਜੋ ਕਿ ਪੂਰੇ ਦੇਸ਼ਾਂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਜਿਹੜਾ ਬਾਰਾਂ ਤਰੀਕ ਨੂੰ ਭਾਦੋ ਸੁਦੀ ਨੌਮੀ ਵਾਲੇ ਦਿਨ ਜਨਮ ਦਿਹਾੜਾ ਮਨਾਇਆ ਗਿਆ, ਉਸ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਮਹਾਂਪੁਰਸ਼ਾਂ ਦੇ ਤਪ ਸਥਾਨ ਤੇ ਮਹਾਂਪੁਰਸ਼ਾਂ ਵੱਲੋਂ ਸਮੂਹ ਉਦਾਸੀਨ ਭੇਖ ਮਹਾਮੰਡਲ ਪੰਜਾਬ ਵੱਲੋਂ ਦੇਸ਼ਾਂ ਵਿਦੇਸ਼ਾਂ ਦੀ ਸਿੱਖ ਸੰਗਤ ਦੇ ਨਾਲ, ਇਸ ਨਗਰ ਦੀ ਸੰਗਤ ਦੇ ਨਾਲ, ਸੰਤਾਂ ਮਹਾਂਪੁਰਸ਼ਾਂ ਦੇ ਨਾਲ ਰਲ ਮਿਲ ਕੇ ਇਕੱਤਰ ਹੋ ਕਰਕੇ ਮਨਾਇਆ ਜਾ ਰਿਹਾ ਹੈ। ਬੜੀ ਖੁਸ਼ੀ ਦੀ ਗੱਲ ਹੁੰਦੀ ਹੈ ਜਦੋਂ ਕਿਤੇ ਕਿਸੇ ਭੇਖ ਦੀ ਗੱਲ ਚੱਲਦੀ ਹੈ। ਇਹ ਤਾਂ ਭੇਖ ਹੀ ਬਹੁਤ ਵੱਡਾ ਭੇਖ ਹੈ, ਕਿਉਂਕਿ ਇਹ ਉਹ ਭੇਖ ਹੈ ਜਿਸ ਭੇਖ ਦੀ ਦੁਨੀਆ ਜਦੋਂ ਤੱਕ ਦੁਨੀਆ ਰਹੂਗੀ ਉਦੋਂ ਤੱਕ ਇਹ ਭੇਖ ਪ੍ਰਚਲਿਤ ਰਹੂਗੀ, ਕਿਉਂਕਿ ਇਹ ਉਹ ਭੇਖ ਹੈ ਬਾਬਾ ਸ਼੍ਰੀ ਚੰਦ ਮਹਾਰਾਜ ਦਾ ਭੇਖ ਹੈ। ਬਾਬਾ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਵੱਡੇ ਫਰਜ਼ੰਦ ਲਖਤੇ ਜਿਗਰ ਸ਼ਿਵ ਸਰੂਪ ਬਾਲ ਜਤੀ ਬ੍ਰਹਮਚਾਰੀ ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ, ਜਿਨ੍ਹਾਂ ਦੀ ਲਿਖਤਕਾਰ, ਜਿਨ੍ਹਾਂ ਦੇ ਇਤਿਹਾਸ ਗਵਾਹ ਨੇ ਕਿ ਛੇ ਪਾਤਸ਼ਾਹੀਆਂ ਤੱਕ ਬਾਬਾ ਸ਼੍ਰੀ ਚੰਦ ਮਹਾਰਾਜ ਦਾ ਜੀਵਨ ਰਿਹਾ ਤੇ ਛੇ ਪਾਤਸ਼ਾਹੀਆਂ ਉਹਨਾਂ ਨੂੰ ਮਿਲਦੀਆਂ ਰਹੀਆਂ। ਬਾਲ ਅਵਸਥਾ ਤੋਂ ਲੈ ਕੇ ਇੱਕ ਸੌ ਇਕਵੰਜਾ ਸਾਲ ਤੱਕ ਬਾਬਾ ਸ਼੍ਰੀ ਚੰਦ ਮਹਾਰਾਜ ਉਹ ਨਾਮ ਰਸ ਦੇ ਨਾਲ ਜੋੜਦੇ ਰਹੇ ਜਿਹੜਾ ਆਪਣੇ ਪਿਤਾ ਦਾ ਉਪਦੇਸ਼ ਸੀ, ਸੱਚ ਦੇ ਨਾਮ ਨਾਲ, ਪਰਮਾਤਮਾ ਦੇ ਨਾਮ ਨਾਲ। ਜਿੰਨਾ ਪ੍ਰਚਾਰ ਉਦਾਸੀ ਮਹਾਂਪੁਰਖਾਂ ਤੇ ਨਿਰਮਲਿਆਂ ਨੇ ਕੀਤਾ, ਸ਼ਾਇਦ ਹੋ ਸਕਦਾ ਕਿਸੇ ਭੇਖ ਨੇ ਨਾ ਕੀਤਾ।
ਦੇਖੋ, ਅਸੀਂ ਨੇਪਾਲ ਜਾਂਦੇ ਹਾਂ, ਨੇਪਾਲ ਕਿੱਥੇ ਹੈ? ਉੱਥੇ ਜਾ ਕੇ ਵੀ ਉਦਾਸੀ ਮਹਾਂਪੁਰਖਾਂ ਨੇ ਪ੍ਰਚਾਰ ਕੀਤਾ। ਕਿਸ ਚੀਜ਼ ਦਾ ਪ੍ਰਚਾਰ ਕੀਤਾ? ਸੱਚ ਦਾ ਪ੍ਰਚਾਰ। ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਪ੍ਰਚਾਰ ਕੀਤਾ, ਉਹੀ ਬਾਬਾ ਸ਼੍ਰੀ ਚੰਦ ਮਹਾਰਾਜ ਨੇ ਪ੍ਰਚਾਰ ਕੀਤਾ। ਕੋਈ ਅੱਜ ਕੋਈ ਭੇਦਭਾਵ ਨਹੀਂ, ਚਾਹੇ ਸਿੱਖ ਹੋਣ, ਚਾਹੇ ਉਦਾਸੀ ਹੋਣ, ਚਾਹੇ ਨਿਰਮਲੇ ਹੋਣ, ਸਾਰਾ ਇੱਕੋ ਹੀ ਭੇਖ ਹੈ, ਕਿਉਂਕਿ ਇਹ ਗੁਰੂ ਨਾਨਕ ਦੇਵ ਮਹਾਰਾਜ ਦੀ ਫੁਲਵਾੜੀ ਹੈ। ਇਸ ਨੂੰ ਨਾ ਕੋਈ ਵੱਖ ਕਰ ਸਕਦਾ ਤੇ ਨਾ ਕੋਈ ਕਰੇ ਤੇ ਨਾ ਕੋਈ ਕਰ ਸਕਦਾ ਆਉਣ ਵਾਲੇ ਸਮੇਂ। ਇਹ ਉਹ ਭੇਖ ਹੈ ਜਿਸ ਭੇਖ ਦੀ ਦੁਨੀਆ ਦੇ ਵਿੱਚ ਜਸਕੀਰਤੀ ਗਾਈ ਜਾਂਦੀ ਹੈ। ਅੱਜ ਅਸੀਂ ਬੈਠੇ ਹਾਂ, ਕਿਸ ਕਰਕੇ ਬੈਠੇ ਹਾਂ? ਅੱਜ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਇਹ ਉਦਾਸੀ ਮਹਾਂਪੁਰਖਾਂ ਵੱਲੋਂ ਜੋ ਪ੍ਰਚਾਰ ਕੀਤਾ ਜਾ ਰਿਹਾ, ਗੁਰਬਾਣੀ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ, ਇਹ ਉਹਨਾਂ ਮਹਾਂਪੁਰਸ਼ਾਂ ਦੀ ਦੇਣ ਹੈ। ਕਿਉਂਕਿ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਵੱਡੇ ਸੁਪੁੱਤਰ ਹੋਏ। ਗੁਰੂ ਨਾਨਕ ਦੇਵ ਪਾਤਸ਼ਾਹ ਦੇ ਦੋ ਸੁਪੁੱਤਰ ਹੋਏ, ਬਾਬਾ ਲਖਮੀ ਚੰਦ ਤੇ ਬਾਬਾ ਸ਼੍ਰੀ ਚੰਦ। ਜੇ ਉਹਨਾਂ ਨੇ ਕੌਤਕ ਕੀਤੇ, ਜੇ ਉਹਨਾਂ ਨੇ ਆਪਣੀਆਂ ਸ਼ਕਤੀਆਂ ਦਿਖਾਈਆਂ, ਤਾਂ ਅੱਜ ਉਹਨਾਂ ਨੂੰ ਦੁਨੀਆ ਪੂਜ ਰਹੀ ਹੈ। ਛੱਤੀ ਯੋਜਨ ਲੰਬੀ ਬਾਂਹ ਕਰਕੇ ਬਾਬਾ ਧਰਮਚੰਦ ਜੀ ਨੂੰ ਆਪਣੇ ਭਤੀਜੇ ਨੂੰ ਥੱਲੇ ਲਾ ਕੇ ਤੇ ਉਹਨਾਂ ਦੀ ਪਾਲਣ ਪੋਸ਼ਣਾ ਕੀਤੀ। ਕਿੱਥੋਂ ਕੀਤੀ? ਗੂਠੇ ਦੇ ਵਿੱਚੋਂ। ਜਦੋਂ ਧਰਮਚੰਦ ਜੀ ਬਾਲ ਅਵਸਥਾ ਦੇ ਵਿੱਚ ਨੇ ਤੇ ਦੁੱਧ ਚੁੰਘਣ ਦੀ ਅਵਸਥਾ, ਜਿਸ ਤਰ੍ਹਾਂ ਮਾਤਾ ਦੇ ਅਸਥਨਾਂ ਦੇ ਵਿੱਚੋਂ ਬੱਚਾ ਦੁੱਧ ਚੁੰਘਦਾ ਨਾ, ਇਸੇ ਤਰ੍ਹਾਂ ਬਾਲ ਅਵਸਥਾ ਦੇ ਵਿੱਚ ਬਾਬਾ ਧਰਮਚੰਦ ਜੀ ਜਦੋਂ ਸੱਚਖੰਡ ਨੂੰ ਬਿਆਨਾ ਕਰਨ ਗਏ ਨੇ, ਤਾਂ ਬਾਬਾ ਧਰਮਚੰਦ ਜੀ ਮਹਾਰਾਜ ਨੂੰ ਥੱਲੇ ਲਾ ਲਿਆ। ਤੇ ਉਸ ਸਮੇਂ ਬਾਬਾ ਸ਼੍ਰੀ ਚੰਦ ਮਹਾਰਾਜ ਨੇ ਆਪਣੇ ਗੂਠੇ ਦੇ ਵਿੱਚੋਂ ਇੱਕ ਜੋ ਦੁੱਧ ਦੀ ਜਿਹੜੀ ਧਾਰਾ ਸੀ ਵਗ ਰਹੀ ਸੀ। ਅਸੀਂ ਇਸ ਕਰਕੇ ਕਹਿ ਦਿੰਦੇ ਹਾਂ, ਜਦੋਂ ਕੋਈ ਸ਼ਿਸ਼ ਬਣਾਉਂਦੇ ਆ, ਚਰਨ ਘੋਲ ਤਾਂ ਦਿੱਤਾ ਜਾਂਦਾ ਹੈ ਵੀ ਪੰਜ ਸਾਧੂਆਂ ਦਾ ਚਰਨ ਘੋਲ ਦੇ ਦਿੱਤਾ। ਤੇ ਜਿਹੜੀ ਪਾਲਣ ਪੋਸ਼ਣਾ ਸੀ ਧਰਮਚੰਦ ਦੀ, ਉਹ ਬਾਬਾ ਸ਼੍ਰੀ ਚੰਦ ਮਹਾਰਾਜ ਨੇ ਆਪਣੇ ਗੂਠੇ ਤੋਂ ਕੀਤੀ। ਬਾਬਾ ਧਰਮਚੰਦ ਜੀ ਗੂਠੇ ਹੀ ਚੁੰਘਦੇ ਰਹਿੰਦੇ ਸੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ, ਕਿਉਂਕਿ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪੋਤਰੇ ਸਨ ਤੇ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਭਤੀਜੇ ਸਨ। ਉਹਨਾਂ ਦੀ ਪੰਥ ਚੱਲਿਆ ਤੇ ਛੇਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਦੇਵ ਮਹਾਰਾਜ ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਦੇਖੋ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਹੋਏ, ਜੋ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਸ਼ਿਸ਼ ਹੋਏ। ਤੇ ਵਰ ਦਿੱਤਾ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਅੱਜ ਵੀ ਉੱਥੇ ਜਾ ਕੇ ਜੇ ਕੋਈ ਵਰ ਮੰਗਦਾ ਹੈ ਬਾਬਾ ਗੁਰਦਿੱਤਾ ਜੀ ਦੀ ਜਗ੍ਹਾ ਤੇ, ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ। ਇਹ ਵਰ ਕਿਹਦਾ ਸੀ? ਬਾਬਾ ਸ਼੍ਰੀ ਚੰਦ ਮਹਾਰਾਜ ਦਾ। ਫਿਰ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਗੁਰੂ ਘਰ ਨਾਲ ਕਿਸ ਤਰ੍ਹਾਂ ਦਾ ਵਿਰੋਧ? ਨਹੀਂ, ਇਹ ਸਾਰੇ ਇੱਕੋ ਹੀ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਦੀ ਫੁਲਵਾੜੀ ਹੈ, ਉਦਾਸੀ ਨਿਰਮਲੇ ਸਾਰੇ ਮਹਾਂਪੁਰਖ ਸਤਿਕਾਰਯੋਗ ਨੇ। ਇਸ ਕਰਕੇ ਇਹਨਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਹੈ।
ਜਿਸ ਸਥਾਨ ਤੇ ਬੈਠੇ ਹਾਂ, ਬਹੁਤ ਅਸਥਾਨ ਚੜ੍ਹਦੀ ਕਲਾ ਵਾਲਾ ਸਥਾਨ ਹੈ, ਕਿ ਇਹ ਉਹ ਮਹਾਂਪੁਰਸ਼ਾਂ ਦਾ ਸਥਾਨ ਹੈ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਆਪ ਸਿੱਖ ਸੰਗਤ ਨੂੰ ਜੋੜਿਆ। ਅੱਜ ਵੀ ਇਸ ਸਥਾਨ ਦੇ ਉੱਪਰ ਮੇਲੇ ਲੱਗਦੇ ਨੇ, ਜਿਸ ਤਰ੍ਹਾਂ ਪਹਿਲਾਂ ਲੱਗਦੇ ਸੀ, ਅੱਜ ਵੀ ਉਸੇ ਤਰ੍ਹਾਂ ਸੰਗਤ ਨੂੰ ਲੱਗੀ ਬੈਠੀ ਹੈ। ਸੋ ਮੈਂ ਬਹੁਤ ਧੰਨਵਾਦ ਕਰਦਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਹਾਜ਼ਰੀ ਲਗਾਉਣਾ, ਸਤਿਪੁਰਸ਼ਾਂ ਦੇ ਚਰਨਾਂ ਵਿੱਚ ਹਾਜ਼ਰੀ ਲਗਾਉਣਾ ਤੇ ਆਪ ਸਿੱਖ ਸੰਗਤ ਨੂੰ ਜਗਤ ਗੁਰੂ ਜਗਤ ਉਦਾਸੀਨ ਚਾਰੀਆ ਜਗਤ ਗੁਰੂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਉਹਨਾਂ ਦੇ ਪੰਜ ਸੌ ਤੀਹਵੇਂ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਉਦਾਸੀਨ ਭੇਖ ਮੰਡਲ ਮਹਾਪੰਜਾਬ ਵੱਲੋਂ ਔਰ ਆਪਣੇ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।